ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 12 ਚੇਤ ਸ਼ਹਿਨਸ਼ਾਹੀ ਸੰਮਤ 1, Karam Singh de greh Dhingali. ਨੁਕਤਾ ਕਹੇ ਜੇ ਮੈਂ ਪਰਦਾ ਲਾਹ ਦਿਆਂ ਨਕਾਬ, ਓਹਲਾ ਦਿਆਂ ਗਵਾਈਆ, ਫਿਰ ਲੋੜ ਰਹੇ ਨਾ ਕਰਨ ਦੀ ਕੋਈ ਜਾਪ। ਰਸਨਾ ਜਿਹਵਾ ਪੰਧ ਮੁਕਾਈਆ, ਨਜ਼ਰੀ ਆ ਜਾਏ ਸਾਖਿਆਤ ਮਾਲਕ ਬੇਪਰਵਾਹੀਆ। ਜਿਸ ਨੂੰ ਸਭ ਨੇ ਮੰਨਿਆ ਬਾਪ, ਪੈਗੰਬਰਾਂ ਨੂਰ ਖੁਦਾਈਆ। ਜਿਸ ਵੇਲੇ ਮਿਲ ਜਾਵੇ ਆਪ ਆਪਣਾ ਭੇਵ ਖੁਲਾਈਆ, ਉਸ ਵੇਲੇ ਰੂਹ ਬੁੱਤ ਦੋਵੇਂ ਹੋ ਜਾਣ ਪਾਕ ਪਵਿੱਤਰ ਨਜ਼ਰੀ ਆਈਆ। ਜਨਮ ਕਰਮ ਹੋ ਜਾਏ ਮੁਆਫ, ਮੁਫਲਿਸ ਸ਼ਾਹ ਦਏ ਬਣਾਈਆ। ਜੇ ਮਨ ਹੋਵੇ ਗੁਸਤਾਖ, ਸ਼ਰਾਰਤ ਉਹਦੀ ਦਏ ਮਿਟਾਈਆ। ਬੰਦਾ ਬਣਾ ਕੇ ਖਾਦਮ ਖਾਕ, ਖਾਲਸ ਆਪਣਾ ਰੰਗ ਚੜਾਈਆ। ਅੰਦਰੇ ਸਵਾਲ ਤੇ ਅੰਦਰੇ ਜਵਾਬ ਆਪੇ ਦਏ ਸਮਝਾਈਆ। ਮੰਜ਼ਲ ਰਹੇ ਨਾ ਕੋਈ ਘਾਟ, ਅਗਲਾ ਪੰਧ ਨਾ ਕੋਈ ਚਲਾਈਆ। ਇੱਕ ਸੁਣਾ ਕੇ ਆਪਣੀ ਗਾਥ ਹੁਕਮ ਧੁਰ ਦਰਗਾਹੀਆ। ਨੁਕਤਾ ਕਹੇ ਫੇਰ ਝਗੜਾ ਰਹੇ ਨਾ ਕੋਈ ਸਮਾਜ, ਦੀਨ ਮਜ਼ਹਬ ਨਾ ਕੋਈ ਲੜਾਈਆ। ਹੋਣਾ ਪਏ ਨਾ ਕਿਤੇ ਮੁਹਤਾਜ, ਝੋਲੀ ਅੱਗੇ ਕਿਸੇ ਨਾ ਡਾਹੀਆ। ਮੰਨਣਾ ਪਏ ਨਾ ਕਿਸੇ ਨਵਾਬ, ਸੁਲਤਾਨਾ ਸਿਰ ਨਾ ਕੋਈ ਝੁਕਾਈਆ। ਇੱਕੋ ਕਰਨਾ ਪਏ ਅਦਾਬ, ਸਜਦਾ ਸ਼ਾਹ ਪਾਤਸ਼ਾਹ ਸੱਚੀ ਸ਼ਹਿਨਸ਼ਾਹੀਆ। ਜਿਸ ਨੇ ਬਖਸ਼ਿਆ ਸੱਚ ਖਿਤਾਬ, ਰੁਤਬਾ ਦਿੱਤਾ ਬਣਾਈਆ। ਉਸੇ ਦਾ ਨੁਕਤਾ, ਉਸੇ ਦਾ ਨੂਰ, ਉਸੇ ਦਾ ਪਰਦਾ, ਉਹੀ ਸਭ ਕੁਛ ਰਿਹਾ ਆਖ, ਆਖਰ ਉਹੀ ਖੇਲ ਖਿਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਜਣਾਵਣ ਹਾਰਾ ਸਾਚਾ ਦਰ। ਇਸੇ ਨੁਕਤੇ ਦੀ ਸਾਰ ਕਰਦੇ ਗਏ ਤਲਾਸ਼ ਫਕੀਰ ਹਕੀਮ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਜਣਾਵਣ ਹਾਰਾ ਸਾਚਾ ਦਰ। ਇਸੇ ਨੁਕਤੇ ਦੀ ਸਾਰੇ ਕਰਦੇ ਗਏ ਤਲਾਸ਼ ਫਕੀਰ ਹਕੀਮ। ਫਕੀਰ ਹਕੀਰ ਕਲਮੇ ਦੀਆਂ ਮੋਮਬੱਤੀਆਂ ਹੱਥਾਂ ਵਿੱਚ ਉਠਾਈਆ। ਫਕੀਰ ਹਕੀਰ ਕਲਮੇ ਦੀਆਂ ਮੋਮਬੱਤੀਆਂ ਹੱਥਾਂ ਵਿੱਚ ਉਠਾਈਆ। ਕਲਮਾ ਕਹੇ ਮੈਂ ਉਸ ਨੁਕਤੇ ਦਾ ਪਹਿਰੇਦਾਰ, ਸੇਵਾ ਸਦਾ ਕਮਾਈਆ। ਜਿੰਨਾ ਚਿਰ ਹੁਕਮ ਨਾ ਦੇਵੇ ਮੇਰਾ ਯਾਰ, ਇਸ਼ਾਰਾ ਇੱਕ ਦ੍ਰਿੜਾਈਆ। ਮੈਂ ਧੁਰ ਦਾ ਖਿਦਮਤਗਾਰ, ਖਾਦਮ ਨਜ਼ਰੀ ਆਈਆ। ਮੈਂ ਧੁਰ ਦਾ ਖਿਦਮਤਗਾਰ, ਖਾਦਮ ਨਜ਼ਰੀ ਆਈਆ। ਜਿਸ ਵੇਲੇ ਮੁਰੀਦਾਂ ਨਾਲ ਪਰਵਰਦਿਗਾਰ ਕਰੇ ਪਿਆਰ, ਮੁਹੱਬਤ ਇੱਕ ਰਖਾਈਆ। ਮੈਨੂੰ ਕਰ ਦੇਵੇ ਖਬਰਦਾਰ, ਹੁਕਮ ਇੱਕ ਸੁਣਾਈਆ। ਜਿਸ ਵੇਲੇ ਮੇਰਾ ਲੱਗਾ ਹੋਏ ਦਰਬਾਰ, ਮੁਕਾਮੇ ਹੱਕ ਸੱਚ ਖੰਡ ਸਾਚੇ ਸੋਭਾ ਪਾਈਆ। ਭਗਵਨ ਹੋ ਕੇ ਭਗਤ ਨੂੰ ਕਰਾਂ ਯਾਦ, ਆਪਣੀ ਦਇਆ ਕਮਾਈਆ। ਤੂੰ ਸੁਣ ਕੇ ਉਸੇ ਵੇਲੇ ਆਵਾਜ਼, ਕੁੰਡਾ ਦੇਣਾ ਲਾਈਆ। ਇਹ ਨੁਕਤੇ ਵਾਲਾ ਰਾਜ਼ ਉਹਨਾਂ ਨੂੰ ਦੇਣਾ ਸਮਝਾਈਆ। ਇਸ ਤੋਂ ਪਿੱਛੇ ਪਿੱਛੇ ਪੜ੍ਹਨ ਦੀ ਲੋੜ ਨਿਮਾਜ਼, ਅੱਗੇ ਲਿਖਣ ਪੜ੍ਹਨ ਦੀ ਲੋੜ ਰਹੇ ਨਾ ਰਾਈਆ।
ਇਹ ਬਖਸ਼ਿਸ਼ ਰਹਿਮਤ ਕਰਕੇ ਭਗਤਾਂ ਦਿੱਤੀ ਦਾਤ, ਦਾਤਾਰ ਹੋ ਕੇ ਆਪ ਵਰਤਾਈਆ। ਜਿਨ੍ਹਾਂ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਰੱਖਿਆ ਸਾਥ, ਉਹਨਾਂ ਦਰ ਨੁਕਤਾ ਨਿਉ ਨਿਉ ਸੀਸ ਨਿਵਾਈਆ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।